ਪੰਜਾਬ ਸਰਕਾਰ ਵੱਲੋਂ ਕਣਕਾਂ ਦੀ ਚੁਕਾਈ ਸ਼ੁਰੂ ਕਰ ਦਿੱਤੀ ਹੈ ਅਤੇ ਆਪਣੇ ਕੀਤੇ ਵਾਅਦੇ ਅਨੁਸਾਰ ਸਰਕਾਰ ਵੱਲੋਂ ਦਿਨ ਰਾਤ ਕੰਮ ਕੀਤਾ ਜਾ ਰਿਹਾ ਹੈ। ਅੱਜ ਕਣਕਾਂ ਦੀ ਦਾਣਾ ਮੰਡੀ ਫਾਜ਼ਿਲਕਾ ਵਿੱਚ DFSC madam Shrimati ਵੰਦਨਾ ਕੰਬੋਜ ਵੱਲੋਂ ਚੁਕਾਈ ਸ਼ੁਰੂ ਕਰਾਈ ਗਈ। ਇਹ ਚੁਕਾਈ ਟਰੱਕਾਂ ਦੇ ਜ਼ਰੀਏ ਸ਼ੁਰੂ ਕਰਾਈ ਗਈ। ਇਸ ਮੌਕੇ ਫੂਡ ਸਪਲਾਈ ਤੋਂ ਅਧਿਕਾਰੀ ਅਰੁਣ ਬੱਬਰ, ਰਵਿੰਦਰ ਕੰਬੋਜ ਤੋਂ ਇਲਾਵਾ ਟਰੱਕ ਯੂਨੀਅਨ ਫਾਜ਼ਿਲਕਾ ਦੇ ਪ੍ਰਧਾਨ ਸਰਦਾਰ ਮਨਜੋਤ ਖੇੜਾ, ਸੇਠੀ ਟਰੱਕਾਂ ਵਾਲਿਆਂ ਤੋਂ ਇਲਾਵਾ ਦਾਣਾ ਮੰਡੀ ਫਾਜ਼ਿਲਕਾ ਦੇ ਪ੍ਰਧਾਨ ਗੋਲਡੀ ਸਚਦੇਵਾ, ਅੱਬੂ ਕੁਆਤਰਾ ਅਤੇ ਆੜ੍ਹਤੀ ਐਸੋਸੀਏਸ਼ਨ ਦੇ ਵੱਖ-ਵੱਖ ਨੁਮਾਇੰਦੇ ਮੌਜੂਦ ਰਹੇ। ਇਸ ਮੌਕੇ ਲਿਫਟਿੰਗ ਕਰਾਉਣ ਤੋਂ ਪਹਿਲਾਂ ਗੁਰੂ ਦਾ ਧਿਆਨ ਧਰਿਆ ਗਿਆ ਅਤੇ ਅਰਦਾਸ ਕੀਤੀ ਗਈ ਅਤੇ ਲੱਡੂ ਵੰਡੇ ਗਏ। ਇਸ ਮੌਕੇ ਦਾਣਾ ਮੰਡੀ ਫਾਜ਼ਿਲਕਾ ਦੇ ਆੜ੍ਹਤੀਆਂ ਅਤੇ ਲਿਫਟਿੰਗ ਦੇ ਠੇਕੇਦਾਰਾਂ ਵਿੱਚ ਗੱਲਬਾਤ ਹੋਈ ਵੀ ਜੋ ਤੁਲਾਈ ਹੋਵੇਗੀ ਅਤੇ ਜੇਕਰ ਜੋ ਤੁਲਾਈ ਹੋਵੇਗੀ ਉਸ ਦੇ ਵਿੱਚ ਕੋਈ ਸ਼ੋਰਟੇਜ ਹੁੰਦੀ ਹੈ, ਉਸ ਜ਼ਿੰਮੇਵਾਰ ਨਹੀਂ ਹੋਣਗੇ। ਉਹ ਆਪਣੇ ਕੰਡੇ ਦਾਣਾ ਮੰਡੀ ਵਿੱਚ ਤੁਲਾਈ ਦੇ ਜ਼ਿੰਮੇਵਾਰ ਹਨ ਅਤੇ ਆਪਣੇ ਕੰਡੇ ਜ਼ਿੰਮੇਵਾਰ ਹਨ। ਇਹ ਤੁਲਾਈ ਜੋ ਕਿ ਗੋਡਾਊਨਾਂ ਵਿੱਚ ਜਾ ਕੇ ਹੋਏਗੀ, ਉਸ ਜ਼ਿੰਮੇਵਾਰੀ ਨਹੀਂ ਹੋਵੇਗੀ। ਇਸ ਮੌਕੇ ਬੋਲਦੇ ਠੇਕੇਦਾਰ ਨੇ ਦੱਸਿਆ ਵੀ ਜੋ ਤੁਲਾਈ ਹੁੰਦੀ ਹੈ, ਉਸ ਦੀ ਜ਼ਿੰਮੇਵਾਰੀ ਟਰੱਕ ਡਰਾਈਵਰ ਦੀ ਹੋਵੇਗੀ। ਦਾਣਾ ਮੰਡੀ ਤੋਂ ਬਾਹਰ ਦੀ ਜਿੰਨੀ ਦਾਣਾ ਮੰਡੀ ਚੋਂ ਤੁਲਾਈ ਹੋ ਕੇ ਜਾਵੇਗੀ ਕੰਡੇ ਤੋਂ, ਉਹ ਤੁਲਾਈ ਗਿਣੀ ਜਾਵੇਗੀ ਅਤੇ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਕੋਈ ਵੀ ਦਿੱਕਤ ਨਹੀਂ ਆਉਣ ਦਿੱਤੀ ਜਾਵੇਗੀ, ਕਿਉਂਕਿ ਪੰਜਾਬ ਸਰਕਾਰ ਦੇ ਹੁਕਮਾਂ ਦੇ ਅਨੁਸਾਰ ਮੰਡੀ ਜਲਦੀ ਤੋਂ ਜਲਦੀ ਖਾਲੀ ਕਰਾ ਕੇ ਕਿਸਾਨਾਂ ਨੂੰ ਉਹਨਾਂ ਦਾ ਬਣਦਾ ਹੱਕ, ਬਣਦੀ ਰਕਮ ਉਹਨਾਂ ਦੇ ਖਾਤਿਆਂ ਵਿੱਚ ਪਵਾਉਣਾ ਹੈ ਅਤੇ ਇਸ ਲਈ ਪੰਜਾਬ ਸਰਕਾਰ ਵਚਨਬੱਧ ਹੈ ਅਤੇ ਪਹਿਲਾਂ ਦੀ ਤਰ੍ਹਾਂ ਹੋਰ ਜਲਦੀ ਕੰਮ ਕਰੇਗੀ। ਇਸ ਮੌਕੇ ਬੋਲਦੇ ਹੋਏ DFSC madam Shrimati ਵੰਦਨਾ ਕੰਬੋਜ ਨੇ ਹੋਰ ਕੀ ਕੁਝ ਕਿਹਾ ਅਤੇ ਟਰੱਕ ਯੂਨੀਅਨ ਪ੍ਰਧਾਨ ਸਰਦਾਰ ਮਨਜੋਤ ਖੇੜਾ ਦਾ ਕੀ ਕਹਿਣਾ ਹੈ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਸਾਡੀ ਪੂਰੀ ਕਵਰੇਜ ਵੇਖੋ।
ਸੀਜ਼ਨ ਦੀ ਸ਼ੁਰੂਆਤ ਅੱਜ ਅਸੀਂ ਕਰਤੀ ਹੈ। ਸਾਡੇ ਵੱਲੋਂ ਸਾਰੇ ਪ੍ਰਬੰਧ ਨੇ ਕਿ ਕੋਈ ਲਿਫਟਿੰਗ 'ਚ ਕੋਈ ਪ੍ਰੋਬਲਮ ਨਹੀਂ ਆਊਗੀ। ਇਸ ਗੱਲ ਨੂੰ ਬਿਲਕੁਲ ਇੰਸ਼ੋਰ ਹੋ ਜਾਣ ਜ਼ਿਮੀਂਦਾਰ ਵੀ ਔਰ ਆੜ੍ਹਤੀ ਸਾਡੇ ਭਰਾ ਵੀ, ਵੀ ਕੋਈ ਦਿੱਕਤ ਨਹੀਂ ਆਊਗੀ, ਲਿਫਟਿੰਗ 'ਚ ਕੋਈ ਪ੍ਰੋਬਲਮ ਨਹੀਂ।
ਕਿੰਨੀਆਂ ਗੱਡੀਆਂ ਸਰ ਅੱਜ ਦਿੱਤੀਆਂ ਗਈਆਂ ਪਹਿਲੇ ਦਿਨ?
40 ਗੱਡੀਆਂ।
ਜੀ, ਕਿੰਨੀਆਂ ਏਜੰਸੀਆਂ ਦਾ ਮਾਲ ਦੀ ਜਿਹੜੀ ਢੋਆ ਢੁਆਈ ਹੋਣੀ ਹੈ?
ਚਾਰ ਏਜੰਸੀਆਂ ਜੋ ਹੈਗੇ ਸੀ, ਅੱਜ ਮੰਡੀ ਜੋ ਫਿਲਿੰਗ ਹੋਈ ਸਾਰੀ ਕਲੀਅਰ ਕਰ ਦਿਆਂਗੇ।
ਫੋਕਲ ਪੁਆਇੰਟ ਵੀ ਸ਼ੁਰੂ ਕਰ ਦਿੱਤੇ ਗਏ ਜੀ?
ਫੋਕਲ ਪੁਆਇੰਟ 3-4 ਦਿਨ ਲੱਗਣਗੇ, ਹਜੇ ਅਰਾਈਵਲ ਨਹੀਂ ਹੈਗੀ ਜੀ ਇੰਨੀ।
ਜੀ।
ਹਾਂਜੀ।
ਠੀਕ ਹੈ।
ਬਸ ਜੀ, ਅੱਜ ਸ਼ੁਰੂ ਕਰਵਾ ਰਹੇ ਹਾਂ, ਠੀਕ ਹੈ, ਔਰ ਉਮੀਦ ਕਰਦੇ ਹਾਂ ਬਹੁਤ ਵਧੀਆ ਰਹੇਗਾ, ਠੀਕ ਹੈ। ਤੇ ਸਾਰੇ ਪ੍ਰਬੰਧ ਟਰੱਕ ਯੂਨੀਅਨ ਵੱਲੋਂ ਵੀ, ਉਹਨਾਂ ਨੂੰ ਵੀ, ਠੇਕੇਦਾਰ ਵੀ ਕਹਿ ਰਹੇ ਆ ਕਿ ਪੂਰੇ ਹੈ ਉਹਨਾਂ ਦੇ, ਤੇ ਆਪਣੀ ਬਹੁਤ ਵਧੀਆ ਰਹੇਗੀ।
ਮੈਮ, ਕਿਸ ਤਰ੍ਹਾਂ ਦੇ ਪ੍ਰਬੰਧ ਰਹਿਣਗੇ ਇਸ ਵਾਰ ਜਿਹੜੇ ਕਣਕ ਦੇ ਸੀਜ਼ਨ ਨੂੰ ਲੈ ਕੇ?
ਕਣਕ ਦੇ ਸੀਜ਼ਨ ਤੇ ਇਸ ਤਰ੍ਹਾਂ ਹੈ ਕਿ ਸਾਡੀ ਜਿਹੜੀ ਹੁਣ ਹੈ ਪਰਚੇਜ਼ ਸ਼ੁਰੂ ਹੋ ਚੁੱਕੀ ਹੈ। ਬਸ ਸਹੀ ਮੋਇਸਚਰ ਦਾ ਅਗਰ ਆਂਦਾ ਤਾਂ ਅਸੀਂ ਨਾਲ ਦੀ ਨਾਲ ਪਰਚੇਜ਼ ਕਰਦੇ ਹਾਂ 24 ਘੰਟੇ ਦੇ ਅੰਦਰ ਅੰਦਰ, ਔਰ ਉਹਦੀ ਨਾਲ ਦੀ ਨਾਲ ਅਸੀਂ ਲਿਫਟਿੰਗ ਵੀ ਔਰ ਪੇਮੈਂਟ ਵੀ ਜਿਹੜੀ ਹੈ ਕਿ ਪੇਮੈਂਟ ਸਾਡੀ 48 ਘੰਟੇ 'ਚ ਹੋ ਜਾਏਗੀ, ਤਾਂ ਕਿ ਕੋਈ ਵੀ ਕਿਸਾਨ ਜਿਹੜਾ ਹੈ, ਜਿਹੜਾ ਫਸਲ ਵੇਚ ਕੇ ਜਾ ਰਿਹਾ, ਉਹਨੂੰ ਕੋਈ ਵੀ ਇੰਤਜ਼ਾਰ ਨਾ ਕਰਨਾ ਪਏ ਔਰ ਉਹਦੀ ਜਿਹੜਾ ਮਿਹਨਤ ਦਾ ਫਲ ਹੈ 6 ਮਹੀਨਿਆਂ ਦੀ, ਉਹਨੂੰ ਨਾਲ ਦੀ ਨਾਲ ਪ੍ਰਾਪਤ ਹੋਵੇ।
ਮੈਮ, ਮੇਨਲੀ ਇੱਥੇ ਜੋ ਦਿੱਕਤ ਆਂਦੀ ਹੈ ਲਾਈਟ ਦੀ, ਸਫਾਈ ਦੀ, ਪਾਣੀ ਵਗੈਰਾ ਦੀ ਆਂਦੀ ਹੈ ਕਿਸਾਨਾਂ ਨੂੰ।
ਹਾਂਜੀ।
ਉਹਨਾਂ ਦੇ ਪ੍ਰਬੰਧ ਕੰਪਲੀਟ ਹੋਣਗੇ ਮੈਮ?
ਅਸੀਂ ਦੇਖੋ, ਉਹ ਮੰਡੀ ਬੋਰਡ ਦਾ ਕੰਮ ਹੈ, ਉਹਨਾਂ ਨੂੰ ਪੂਰੀ ਹਦਾਇਤਾਂ ਹੈਗੀਆਂ ਔਰ ਉਹ ਕੰਪਲੀਟ ਕਰ ਰਹੇ ਆ ਆਪਣੇ। ਠੀਕ ਹੈ, ਹਾਂਜੀ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।